ਜੀ ਖੇਤੀਬਾੜੀ ਸੰਦ ਸਟੋਰ ਅਬੋਹਰ ਵਾਲਿਆਂ ਦੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਸੰਦਾਂ ਦੀ ਜਿਹੜੀ ਸਭ ਤੋਂ ਵੱਡੀ ਦੁਕਾਨ ਹੈ ਅਬੋਹਰ ਇਲਾਕੇ ਦੀ। ਕਿਰਾਏ ਤੇ ਵੀ ਸੰਦ ਮਿਲਦੇ ਆ, ਨਵੇਂ ਵੀ ਮਿਲਦੇ ਆ ਖੇਤੀਬਾੜੀ ਵਾਲੇ। ਬਾਈ ਗੁਰਮੀਤ ਸਿੰਘ ਹੈ ਸਾਡੇ ਵੀਰ ਧਰਾਂਗ ਵਾਲੇ ਤੋਂ ਗੱਲਬਾਤ ਵੀ ਕਰਾਂਗੇ ਵੀ ਕਿਹੜੀਆਂ ਕਿਹੜੀਆਂ ਮਸ਼ੀਨਾਂ ਇੱਧਰ ਨਵੀਆਂ ਮਸ਼ੀਨਾਂ ਵੀ ਹੈ ਜਿਹੜੀਆਂ ਉਹ ਇਹਨਾਂ ਕੋਲੇ ਪਹੁੰਚੀਆਂ ਹੋਈਆਂ। ਜਿਹੜੇ ਵੀਰ ਜੁੜੇ ਆ, ਵੀਡੀਓ ਸ਼ੇਅਰ ਜ਼ਰੂਰ ਕਰੀ ਜਾਇਓ। ਲਾਈਵ ਤੁਹਾਨੂੰ ਦਿਖਾ ਰਹੇ ਆ ਘਰੇ ਬੈਠਿਆਂ ਨੂੰ PAU ਦੇ ਖੇਤਰੀ ਖੋਜ ਕੇਂਦਰ ਤੋਂ ਲਾਈਵ ਤੁਹਾਨੂੰ ਜਿਹੜਾ ਮੇਲਾ ਹੈ ਸਾਰਾ, ਕਿਸਾਨ ਮੇਲਾ, ਉਹ ਸਾਰਾ ਘਰੇ ਬੈਠੇ ਵੇਖ ਸਕਦੇ ਹੋ ਤੁਸੀਂ। ਤੇ ਜੀ ਖੇਤੀਬਾੜੀ ਸੰਦ ਸਟੋਰ ਅਬੋਹਰ ਧਰਾਂਗ ਵਾਲੇ ਬਾਈ ਗੁਰਮੀਤ ਸਿੰਘ ਹੈ, ਜਾਣਕਾਰੀ ਲਵਾਂਗੇ ਉਹਨਾਂ ਤੋਂ ਵੀ ਕਿਹੜੀਆਂ ਕਿਹੜੀਆਂ ਮਸ਼ੀਨਾਂ ਜਿਹੜੀਆਂ ਨਵੀਆਂ ਆਈਆਂ ਤੇ ਕੀ ਕੁਛ ਆਪਣੇ ਕੋਲੇ ਉਪਲਬਧ ਹੈਗਾ। ਬਾਈ ਗੁਰਮੀਤ ਹੈ, ਜਾਣਕਾਰੀ ਦੇਣਗੇ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮਸ਼ੀਨਾਂ ਨੇ ਤੇ
ਸਾਡੇ ਕੋਲ ਖੇਤੀ ਵਾਸਤੇ ਛੋਟੇ ਛੋਟੇ ਟੂਲ ਹਨ ਜੀ। ਜਿਸ ਤਰ੍ਹਾਂ ਆਪਾਂ ਹੁਣ ਜਿਵੇਂ ਥੋੜ੍ਹੀ ਜਿਹੀ ਖੇਤੀ ਘਟਦੀ ਜਾ ਰਹੀ ਹੈ ਤੇ ਸੀਡ ਦਾ ਰੇਟ ਜਿਹੜੇ ਹੈਗੇ ਹਾਈਬ੍ਰਿਡ, ਉਹਨਾਂ ਦੀ ਕੀਮਤ ਵੱਧਦੀ ਜਾ ਰਹੀ ਹੈ। ਉਹਨਾਂ ਨੂੰ ਦੇਖਦਿਆਂ ਹੋਇਆਂ ਅਲੱਗ-ਅਲੱਗ ਕੰਪਨੀਆਂ ਨੇ ਸਾਡੇ ਕੋਲ ਅਲੱਗ-ਅਲੱਗ ਕੰਪਨੀਆਂ ਦੇ, ਜਿਵੇਂ ਇਸ ਤਰ੍ਹਾਂ ਦੇਖੋ ਜੀ, ਇਹ ਸਾਡਾ ਇੱਕ ਸੀਡ ਪਲਾਂਟਰ ਹੈ। ਜਿਵੇਂ ਓਨੀਅਨ ਸੀਡ ਤੋਂ ਲੈ ਕੇ ਮਸਟਰਡ ਸੀਡ ਤੱਕ ਇਹ ਤੁਹਾਡਾ ਇਹ ਸੀਡ ਨੂੰ ਜ਼ਮੀਨ ਦੇ ਸੋਇਲ ਦੇ ਵਿੱਚ ਪਾ ਸਕਦਾ ਹੈ। ਜਿਵੇਂ ਇਹ ਹੈਗਾ ਕਾਟਨ ਵਾਸਤੇ, ਛੋਲੇ ਤੇ ਮੱਕੀ ਦੇ ਸੀਡ ਕਰਨ ਵਾਸਤੇ। ਇਹ ਸਾਡੇ ਕੋਲ ਜਿਹੜਾ ਛੋਟਾ ਜਿਹਾ ਟੂਲ ਹੈਗਾ, ਜਿਵੇਂ ਆਪਾਂ ਪਨੀਰੀ ਆਉਂਦੀ ਹੈ, ਗੋਭੀ ਦੀ ਪਨੀਰੀ ਹੋ ਗਈ ਆਪਣੇ, ਸੌਰੀ, ਅਲੱਗ-ਅਲੱਗ ਪਨੀਰੀਆਂ, ਜਿਵੇਂ ਬੈਂਗਣਾਂ ਦੀ ਪਨੀਰੀ ਆਪਾਂ ਕਹਿ ਦਿੰਦੇ ਹਾਂ, ਉਹਨਾਂ ਵਾਸਤੇ ਫੌਗ ਗਨ ਆ ਗਈ। ਸਾਡੇ ਕੋਲ ਛੋਟਾ ਜਿਹਾ ਵੁੱਡ ਕਟਰ ਆ ਗਿਆ। ਇਹ ਸਾਡੇ ਕੋਲ ਔਗਰ ਹੈ ਸਰ। ਜਿਵੇਂ ਹੁਣ ਇਸ ਟਾਈਮ ਦੇ ਵਿੱਚ ਪਾਪੂਲਰ ਦੀ ਪਨੀਰੀ ਕਿਸਾਨ ਖੇਤਾਂ ਦੇ ਵਿੱਚ ਲਾ ਰਹੇ ਆ। ਲੇਬਰ ਥੋੜ੍ਹੀ ਜਿਹੀ ਕੋਸਟ ਜ਼ਿਆਦਾ ਪੈ ਰਹੀ ਹੈ, ਕਿਉਂਕਿ ਸਰਦੀ ਦੇ ਕਾਰਨ ਕਰਕੇ ਥੋੜ੍ਹਾ ਜਿਹਾ ਟਾਈਮ ਵੀ ਘੱਟ ਹੁੰਦਾ ਜ਼ਿਮੀਂਦਾਰਾਂ ਦੇ ਕੋਲ। ਇਹ 1 ਮਿੰਟ ਦੇ ਵਿੱਚ ਦੋ ਖੱਡੇ ਲਾ ਦਿੰਦਾ ਹੈ। ਇਹ ਸਾਡੇ ਕੋਲ ਕੰਪਨੀ ਵੱਲੋਂ ਆਇਆ ਹੈ। ਇੱਕ ਸਾਡੇ ਕੋਲ ਇਹਨੂੰ ਆਪਣੇ ਇੱਥੇ ਇਸ ਜਗ੍ਹਾ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਕਾਰ ਵਾਸ਼ਰ ਹੈ। ਇਸ ਦੇ ਨਾਲ ਤੁਸੀਂ ਸਪਰੇਅ ਵੀ ਕਰ ਸਕਦੇ ਹੋ 100 ਮੀਟਰ ਲਾ ਕੇ। ਇਹ ਸਾਡੇ ਕੋਲ ਰਾਜਸਥਾਨ ਕੰਪਨੀ ਦਾ ਆਇਆ। ਅਲੱਗ-ਅਲੱਗ ਟੂਲ ਆ ਸਾਡੇ ਕੋਲ। ਸਾਡੇ ਕੋਲ ਇੱਕ ਸੀਡ ਡਰਿਲ ਵੀ ਆਈ ਹੋਈ ਹੈ ਅਲੱਗ-ਅਲੱਗ ਫਸਲਾਂ ਵਾਸਤੇ। ਉਸ ਦੇ ਨਾਲ ਸਾਡੇ ਕੋਲ ਇੱਕ ਛੋਟਾ ਜਿਹਾ ਰੋਟਾਵੇਟਰ ਵੀ ਆਇਆ, ਪੈਟਰੋਲ ਵਾਲੀਆਂ ਢੋਲਕੀਆਂ। ਹੋਰ ਸਾਡੇ ਕੋਲ ਕਾਫੀ ਸੰਦ ਹੈ, ਜਿਵੇਂ ਸਾਡੇ ਉੱਥੇ ਫਾਰਮ ਦੇ ਉੱਤੇ ਖੜ੍ਹੇ ਹੋਏ ਹਨ। ਜਿਵੇਂ ਕਿ ਅੱਜ ਕੱਲ੍ਹ ਸੈਲਫ ਵਾਲਾ ਸਰਫੇਅਰ ਆਇਆ ਹੋਇਆ ਹੈ। ਛੋਟੇ ਛੋਟੇ ਹੋਰ ਜਿਵੇਂ ਖੇਤੀ ਦੇ ਸੰਦ ਹਨ, ਅਸੀਂ ਉਹਨਾਂ ਨੂੰ ਰੈਂਟ 'ਤੇ ਵੀ ਦਿੰਦੇ ਹਾਂ ਅਤੇ ਨਵੇਂ ਵੀ ਅਸੀਂ ਕਿਸਾਨ ਭਰਾਵਾਂ ਨੂੰ ਦਿੰਦੇ ਹਾਂ। ਸਾਡਾ ਐਡਰੈਸ ਹੈਗਾ ਜੀ ਐਗਰੀਕਲਚਰ ਇੰਪਲੀਮੈਂਟ ਸਟੋਰ, ਪਿੰਡ ਧਰਾਂਗਵਾਲਾ ਹੈੱਡ ਆਫਿਸ ਹੈ ਸਾਡਾ। ਅਬੋਹਰ ਦੇ ਵਿੱਚ ਸਾਡਾ ਲੂਣਾ ਹਸਪੀਟਲ ਦੇ ਕੋਲ ਸਾਡਾ ਸੈਕੰਡ ਆਫਿਸ ਹੈ। ਕਿਸਾਨ ਭਰਾਵਾਂ ਨੂੰ ਅਸੀਂ ਅਪੀਲ ਕਰਾਂਗੇ, ਸਾਡੇ ਕੋਲ ਜ਼ਰੂਰ ਇੱਕ ਵਾਰੀ ਆਉਣ ਅਤੇ ਦਰਸ਼ਨ ਦੇਣ। ਅਸੀਂ ਤੇ ਤੁਹਾਡੀ ਇਸ ਨਿਊਜ਼ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਧੰਨਵਾਦ ਜੀ। ਠੀਕ ਹੈ। ਹੈਂ?
ਮੈਂ ਕਿਹਾ ਉਹ ਦੇ ਦਿੰਦੇ।
ਦੇ ਦੇ, ਦੇ ਦੇ ਦੇ। ਹਲੇ ਬਸ ਵਧੀਆ, ਹੋਰ ਬਸ ਮਿਲਦੇ ਹਾਂ।